ਨਹੀਂ, ਇਹ ਕੀ ਆ?
ਮੰਮੀ, ਸਬਜ਼ੀ ਕੱਟ ਦੋ ਹਾਂ।
ਨਹੀਂ, ਅੱਗੇ ਸਬਜ਼ੀ ਮੈਂ ਕੱਟਦੀ ਆ, ਲੈ ਜਾ ਇਹਨੂੰ ਚੁੱਕ ਕੇ, ਆਪੇ ਕਰੋ ਆਪਣੇ ਕੰਮ।
ਲਿਆ ਭਾਬੀ, ਸਬਜ਼ੀ ਮੈਂ ਕੱਟ ਦਿੰਨੀ ਆ।
ਨਹੀਂ, ਰਹਿਣ ਦੇ ਤੂੰ, ਤੂੰ ਇੱਥੇ ਕੰਮ ਕਰਨ ਆਈ ਆ? ਆਪੇ ਆਪਣੇ ਕੰਮ ਕਰਨਗੀਆਂ। ਤੇਰੇ ਵੱਲ ਵੇਖ ਕੇ ਨਾ ਇਹ ਕੁਝ ਜ਼ਿਆਦਾ ਹੀ ਲੱਛਣ ਕਰਦੀਆਂ ਵਾ। ਇਹਨਾਂ ਕੋਲੋਂ ਮੇਰੀ ਧੀ ਨੂੰ ਚਾਰ ਦਿਨ ਰੋਟੀ ਨਹੀਂ ਖਵਾਲੀ ਜਾਂਦੀ।
ਮੰਮੀ, ਆਪਾਂ ਕਦੋਂ ਕਿਹਾ ਵਾ ਕਿ ਆਪਾਂ ਦੀਦੀ ਨੂੰ ਰੋਟੀ ਨਹੀਂ ਖਵਾ ਲੈਣੀ? ਬਸ ਤੁਹਾਨੂੰ ਆਪਾਂ ਇੰਨਾ ਕਿਹਾ ਵਾ ਕਿ ਤੁਸੀਂ ਸਬਜ਼ੀ ਕੱਟ ਦਿਓ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਦਾਂਗੀ ਤੇ ਦੀਦੀ ਆਪੇ ਫੁਲਕੇ ਲਾ ਦੇਣਗੇ।
ਨਹੀਂ, ਤੇਰੀ ਕੁਝ ਜ਼ਿਆਦਾ ਨਹੀਂ ਜ਼ਬਾਨ ਚੱਲਣ ਲੱਗ ਪਈ? ਅੱਗੇ ਤੇ ਤੂੰ ਕਦੀ ਮੈਨੂੰ ਸਬਜ਼ੀ ਨਹੀਂ ਕੱਟਣ ਵਾਸਤੇ ਲਿਆ ਕੇ ਦਿੱਤੀ, ਤੇ ਹੁਣ ਕੀ ਹੋ ਗਿਆ ਤੁਹਾਨੂੰ?
ਮੰਮੀ, ਸਾਨੂੰ ਕੀ ਹੋਇਆ ਵਾ ਇਹ ਤੁਸੀਂ ਦੀਦੀ ਨੂੰ ਪੁੱਛੋ।
ਨਹੀਂ, ਇਹਦੇ ਵੱਲ ਕੀ ਵੇਖਦੀ ਆ? ਇਹਨੇ ਕੀ ਕਿਹਾ ਤੁਹਾਨੂੰ?
ਮੰਮੀ, ਮੈਂ ਤੁਹਾਨੂੰ ਦੱਸਦੀ ਆ ਕੀ ਗੱਲ ਹੋਈ ਆ।
ਦੀਦੀ, ਹੁਣ ਤੁਸੀਂ ਕਿਉਂ ਦੁਖੀ ਹੁੰਦੇ ਜੇ? ਜੇ ਤੁਹਾਡੇ ਸਹੁਰੇ ਇੰਨੇ ਚੰਗੇ ਆ ਤੇ ਤੁਸੀਂ ਵਾਰ-ਵਾਰ ਮੰਮੀ ਦੇ ਕਹਿਣ ਤੇ ਕਿਉਂ ਇੱਥੇ ਆਉਂਦੇ ਹੋ?
ਭਾਬੀ, ਕੀ ਦੱਸਾਂ ਤੁਹਾਨੂੰ, ਜੇ ਕੋਈ ਮੰਮੀ ਨਾਲ ਮੈਂ ਆਪਣੇ ਘਰ ਦੀ ਗੱਲ ਕਰ ਲੈਂਦੀ ਆ ਨਾ, ਤੇ ਮੰਮੀ ਉਹ ਗੱਲ ਦਾ ਮੁੱਦਾ ਬਣਾ ਲੈਂਦੇ ਆ ਤੇ ਮੈਨੂੰ ਡਰ ਹੁੰਦਾ ਵਾ।